Kapurthala ਦੇ ਨਵ ਨਿਯੁਕਤ Deputy Commissioner Vishesh Sarangal ਨੇ ਆਪਣੇ ਪਰਿਵਾਰ ਸਮੇਤ ਅੱਜ ਸੁਲਤਾਨਪੁਰ ਲੋਧੀ ਦੇ ਇਤਿਹਾਸਕ Gurdwara Sri Ber Sahib ਵਿਖੇ ਮੱਥਾ ਟੇਕਿਆ। ਇਸ ਮੌਕੇ ਉਹਨਾਂ ਕਿਹਾ ਕਿ ਗੁਰੂ ਦੀ ਨਗਰੀ ਸੁਲਤਾਨਪੁਰ ਲੋਧੀ ਦੇ ਵਿਕਾਸ ਅਤੇ ਇੱਥੇ ਆਉਣ ਵਾਲੇ ਸ਼ਰਧਾਲੂਆਂ ਨੂੰ ਸਹੂਲਤਾਂ ਦੇਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਰ ਸੰਭਵ ਯਤਨ ਕੀਤੇ ਜਾਣਗੇ। ਉਹਨਾਂ ਨੇ ਪਵਿੱਤਰ ਵੇਈ ਦਾ ਵੀ ਦੌਰਾ ਕੀਤਾ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ 550ਵੇਂ ਗੁਰਪੁਰਬ ਨੂੰ ਸਮਰਪਿਤ ਹਰ ਸਾਲ 1 ਕਰੋੜ ਬੂਟਾ ਪ੍ਰਸ਼ਾਦ ਦੇ ਰੂਪ 'ਚ ਦਿੱਤਾ ਜਾਵੇਗਾ। ਜਿਹੜੇ ਮਾਤਾ ਪਿਤਾ ਦੇ ਕੋਲ ਪੈਸਿਆਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਜੋ ਵੀ ਚਾਹੀਦਾ, ਫਲਦਾਰ, ਫੁੱਲਦਾਰ, ਛਾਂਦਾਰ, ਮੈਡੀਕੇਟਡ ਪਲਾਂਟ, ਸ਼ੂਗਰ ਫ੍ਰੀ ਬੂਟੇ, ਉਹਨਾਂ ਨੂੰ ਉਹਨਾਂ ਦੀ ਲੋੜ ਦੇ ਮੁਤਾਬਕ ਉਹ ਜੋ ਫੁੱਲ ਬੂਟਾ ਉਹ ਸਾਰਾ ਉਹਨਾਂ ਨੂੰ ਫ੍ਰੀ, ਬਿਲਕੁਲ ਫ੍ਰੀ, ਗੁਰੂ ਘਰ, ਮੰਦਰ, ਮਸਜਿਦ, ਪੀਰਾਂ ਦੀ ਦਰਗਾਹ ਲਈ ਤੇ ਜੋ ਵੀ ਆ ਸ਼ਮਸ਼ਾਨ ਘਾਟ ਤੱਕ ਇਹ ਜੋ ਫੁੱਲ ਬੂਟਾ ਫ੍ਰੀ ਵੰਡਣਾ। 60 ਤੋਂ 70 ਕਿਸਮ ਦੇ ਫੁੱਲ ਅਸੀਂ ਜਿਹੜੇ ਕਿ ਇਹੋ ਜਿਹੀ ਕਿਸਮ ਦੇ ਆ ਜਿਹੜੇ ਕਿ ਰਹਿੰਦੀ ਦੁਨੀਆ ਤੱਕ ਰਹਿਣਗੇ। ਵਾਤਾਵਰਨ ਬੜੀ ਟੈਨਸ਼ਨ ਦਾ ਵਿਸ਼ਾ ਬਣਿਆ ਹੋਇਆ। ਟੈਨਸ਼ਨ ਘਟਾਉਣ ਲਈ, ਵਾਤਾਵਰਨ ਬਚਾਉਣ ਲਈ ਅੱਜ 122 ਸਾਲ ਬਾਅਦ ਟੈਂਪਰੇਚਰ ਜਿਹੜਾ ਕਿ 122 ਸਾਲ ਦਾ ਰਿਕਾਰਡ ਤੋੜ ਗਿਆ ਤੇ ਟੈਂਪਰੇਚਰ ਇੰਨਾ ਚੜ੍ਹ ਗਿਆ ਕਿ ਆਉਣ ਵਾਲੇ ਸਾਲਾਂ 'ਚ ਪਤਾ ਨਹੀਂ ਕੀ ਬਣਨ ਵਾਲਾ। ਸਾਰਿਆਂ ਨੂੰ ਸਾਡਾ ਫਰਜ਼ ਬਣਦਾ 1 ਕਰੋੜ ਬੂਟਾ ਜਿਹੜਾ ਅਸੀਂ ਵੰਡਣਾ ਉਹ ਰਹਿੰਦੀ ਦੁਨੀਆ ਤੱਕ ਪੰਜਾਬ ਨੂੰ ਫੁੱਲਾਂ ਨੂੰ ਭਰੇਗਾ। ਕੁਦਰਤ ਜਿੰਨਾ ਚਿਰ ਵੀ ਦੁਨੀਆ ਰਹੇਗੀ ਓਨਾ ਚਿਰ ਫੁੱਲਾਂ ਨਾਲ ਓਵਰਲੋਡ ਰੱਖੂਗੀ। ਹਰ ਘਰ ਹਰਿਆਲੀ ਤਹਿਤ ਇਹੋ ਜਿਹੇ ਫੁੱਲ ਜਿਨ੍ਹਾਂ ਨੂੰ ਪਾਣੀ ਪਾਉਣ ਦੀ ਵੀ ਲੋੜ ਨਾ, ਅਸੀਂ ਛੱਤਾਂ ਦੇ ਵੀ ਬੂਟੇ ਲਵਾ ਦੇਣੇ। 20,000 ਬੇਸਹਾਰਾ ਲੋਕਾਂ ਨੂੰ ਕੰਮ ਦੇਣਾ। ਕੱਲੇ ਕੱਲੇ ਪਿੰਡ ਦੇ ਵਿੱਚ ਅਸੀਂ ਸੈਂਟਰ ਬਣਾਉਣ ਦਾ ਪ੍ਰੋਗਰਾਮ ਬਣਾਇਆ। ਹਰ ਪਿੰਡ ਦੇ ਵਿੱਚ ਮਿਸ਼ਨ ਮੋਦੀ ਖਾਨਾ, ਗੁਰੂ ਨਾਨਕ ਦੇਵ ਮਹਾਰਾਜ ਨੂੰ ਅਸੀਂ ਹਾਜ਼ਰ ਨਾਜ਼ਰ ਸਮਝ ਕੇ ਇਸੇ ਜਗ੍ਹਾ ਤੋਂ ਜਿੱਥੇ ਗੁਰੂ ਨਾਨਕ ਦੇਵ ਨੇ ਮੋਦੀ ਖਾਨਾ ਚਲਾਇਆ, ਉਹੋ ਹੀ ਉਹਨਾਂ ਪੂਰਿਆਂ ਨੂੰ ਪੂਰਾ ਕਰਨ ਲਈ ਅਸੀਂ ਇਹ ਕਦਮ ਪੁੱਟ ਰਹੇ ਹਾਂ। ਅਸੀਂ ਪ੍ਰੋਗਰਾਮ ਬਹੁਤ ਚਿਰ ਪਹਿਲਾਂ ਬਣਾ ਲਿਆ ਸੀ, ਪਰ ਕਰੋਨਾ ਨੇ ਸਾਡਾ 20 ਲੱਖ ਰੁਪਏ ਦਾ ਬੂਟੇ ਦਾ ਜਿਹੜਾ ਸਾਡਾ 20 ਲੱਖ ਬੂਟਾ ਖਰਾਬ ਕਰ ਦਿੱਤਾ। ਅਸੀਂ ਇੱਕ ਮਿੰਟ ਬਸ।
ਮੈਂ ਸਭ ਤੋਂ ਪਹਿਲੇ ਗੁਰੂ ਮਹਾਰਾਜ ਜੀ ਨੂੰ ਆਪਣੇ ਸ਼ਰਧਾ ਦੇ ਜਿਹੜੇ ਹੈਗੇ ਆ ਆਪਣੇ ਦੋਨੋਂ ਹੱਥ ਜੋੜ ਕੇ ਨਮਨ ਕਰਦਾ ਕਿ ਉਹਨਾਂ ਨੇ ਮੈਨੂੰ ਆ ਬਲ ਬਖਸ਼ਿਆ, ਆ ਮੌਕਾ ਦਿੱਤਾ ਹੈ ਕਿ ਮੈਂ ਇਸ ਜ਼ਿਲ੍ਹੇ 'ਚ ਆ ਕੇ ਆਪਣੀ ਸੇਵਾ ਦੇ ਸਕਾਂ। ਤੋਂ ਸਭ ਤੋਂ ਪਹਿਲੇ ਜੁਆਇਨਿੰਗ ਤੋਂ ਬਾਅਦ ਮੈਂ ਗੁਰੂ ਮਹਾਰਾਜ ਦੇ ਦਰ 'ਤੇ ਆਇਆ ਤਾਂ ਕਿ ਆ ਕੇ ਮੈਂ ਉਹਨਾਂ ਨੂੰ ਨਮਨ ਕਰਾਂ ਅਤੇ ਨਾਲੇ ਉਹਨਾਂ ਤੋਂ ਸ਼ਕਤੀ ਲਵਾਂ ਕਿ ਪਰਮਾਤਮਾ ਮੈਨੂੰ ਬਹੁਤ ਸ਼ਕਤੀ ਦੇਵੇ ਤਾਂ ਕਿ ਇਹ ਜ਼ਿਲ੍ਹੇ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਚਲਾ ਸਕਾਂ। ਸਰਕਾਰ ਦੀਆਂ ਜਿੰਨੀਆਂ ਵੀ ਪ੍ਰਾਇਰਟੀਜ਼ ਆ, ਉਹ ਸਾਰੀਆਂ ਪ੍ਰਾਇਰਟੀਜ਼ ਅਸੀਂ ਸਮਾਂਬੱਧ ਤਰੀਕੇ ਦੇ ਅੰਦਰ ਮੁਕੰਮਲ ਕਰ ਸਕੀਏ ਅਤੇ ਸਾਰੇ ਜੋ ਕਿ ਸਾਡੇ ਗੁਰੂ ਮਹਾਰਾਜ ਜੀ ਦਾ ਹਮੇਸ਼ਾ ਰਿਹਾ ਹੈਗਾ ਮੈਸੇਜ ਵੀ ਰਿਹਾ ਹੈਗਾ ਸਾਰੀ ਕਮਿਊਨਿਟੀਜ਼ ਨੂੰ ਕਿ ਅਸੀਂ ਹਰ ਕਿਸੇ ਦੀ ਸੇਵਾ ਕਰੀਏ, ਉਹਦੀ ਸਾਂਭ ਸੰਭਾਲ ਕਰੀਏ। ਅੱਜ ਇਨਵਾਇਰਮੈਂਟ ਵਾਸਤੇ ਵੀ ਅਸੀਂ ਇੱਥੇ ਪੌਦੇ ਲਗਾਏ ਹੈ, ਜੋ ਕਿ ਗੁਰਬਾਣੀ 'ਚ ਵੀ ਲਿਖਿਆ ਹੈਗਾ ਕਿ ਅਸੀਂ ਆਪਣੀ ਇਨਵਾਇਰਮੈਂਟ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਜੋਈਏ। ਸੋ ਮੈਂ ਆਪਣੇ ਆਪ ਨੂੰ ਬਹੁਤ ਹੀ ਲੱਕੀ ਮੰਨਦਾ ਹੈਗਾ ਕਿ ਮੈਨੂੰ ਇਸ ਤਰੀਕੇ ਦੀ ਗੁਰੂ ਮਹਾਰਾਜ ਜੀ ਨੇ ਸੇਵਾ ਬਖਸ਼ੀ ਹੈ। ਸੋ ਮੈਂ ਉਹਨਾਂ ਤੋਂ ਅੱਜ ਇਹੀ ਪ੍ਰਾਰਥਨਾ ਕੀਤੀ ਹੈ ਕਿ ਉਹ ਮੈਨੂੰ ਬਲ ਬਖਸ਼ਣ ਤਾਂ ਕਿ ਮੈਂ ਇਸ ਜ਼ਿਲ੍ਹੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾ ਸਕਾਂ।
ਜ਼ਿਲ੍ਹੇ ਦੀ ਜਨਤਾ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ?
ਜ਼ਿਲ੍ਹੇ ਦੀ ਸਾਰੀ ਸਮੂਹ ਜਨਤਾ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ, ਹਰ ਵੇਲੇ, ਹਰ ਸਮੇਂ, ਹਰ ਜਗ੍ਹਾ। ਮੇਰਾ ਆਫਿਸ, ਮੇਰੇ ਆਫਿਸ ਦੇ ਜਿੰਨੇ ਵੀ ਮੁਲਾਜ਼ਮ ਹੈਗੇ ਹੈ, ਜਿੰਨੇ ਵੀ ਅਫਸਰ ਸਾਹਿਬਾਨ ਹੈ, ਉਹ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਣਗੇ ਤੇ ਜਦੋਂ ਵੀ ਕਿਸੇ ਵੀ ਤਰੀਕੇ ਦੀ ਲੋੜ ਪੈਂਦੀ ਹੈ ਕਿਸੇ ਵੀ ਮਹਿਕਮੇ ਨਾਲ, ਮੇਰਾ ਦਫ਼ਤਰ ਖੁੱਲ੍ਹਾ ਹੈਗਾ, ਤੁਸੀਂ ਜਦੋਂ ਮਰਜ਼ੀ ਮੇਰੇ ਕੋਲ ਆ ਸਕਦੇ ਹੋ। ਅਸੀਂ ਅੱਗੇ ਜਾ ਕੇ ਆਪਣੇ ਸੋਸ਼ਲ ਮੀਡੀਆ ਤੇ ਵੀ ਐਂਡ ਬਾਕੀ ਸਾਰੇ ਜਿਹੜੇ ਹੈਗੇ ਆ ਅੱਜ ਕੱਲ੍ਹ ਚੱਲਦੇ ਜਿੰਨੇ ਵੀ ਪਲੈਟਫਾਰਮਸ ਆ, ਉਹ ਸਾਰਿਆਂ 'ਚ ਆਪਣੀ ਪ੍ਰੈਜ਼ੈਂਸ ਵੀ ਦਿਖਾਵਾਂਗੇ ਐਂਡ ਜਿੱਥੇ ਵੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਸਾਨੂੰ ਅਪਰੋਚ ਕਰਨਾ ਚਾਹੁੰਦਾ ਹੈ, ਉਹ ਜ਼ਰੂਰ ਉਸ ਮਾਧਿਅਮ ਰਾਹੀਂ ਜਿਹੜਾ ਵੀ ਉਹਨੂੰ ਸੂਟੇਬਲ ਲੱਗਦਾ ਸਾਨੂੰ ਅਪਰੋਚ ਕਰੇ। ਅਸੀਂ ਬਿਲਕੁਲ ਇਸ ਚੀਜ਼ ਵਾਸਤੇ ਵਚਨਬੱਧ ਹੈ ਕਿ ਅਸੀਂ ਹਰ ਕਿਸੇ ਤਰੀਕੇ ਦੀ ਕਿਸੇ ਵੀ ਸ਼ਹਿਰ ਵਾਸੀ ਨੂੰ ਕੋਈ ਵੀ ਮੁਸ਼ਕਲਾਤ ਨਹੀਂ ਆਉਣ ਦੇਵਾਂਗੇ। ਜਿਨ੍ਹਾਂ ਦੀ ਕੋਈ ਸਮੱਸਿਆ ਹੈਗੀ, ਉਹਨੂੰ ਤਤਪਰ ਹੋ ਕੇ ਜਲਦ ਤੋਂ ਜਲਦ ਉਹਨੂੰ ਹੱਲ ਕੀਤਾ ਜਾਵੇਗਾ।
Kapurthala ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।